ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ। ਆਹ ਵੈਰਾਈਟੀ ਹੈਗੀ ਜੀ, ਅੱਜ ਆਪਾਂ ਵੱਢਦੇ ਪਏ ਜੀ DBW 303। ਤੇ ਉਧਰ ਆਪਣਾ ਜਿਹੜਾ 327 ਆਪਾਂ ਕਣਕ ਵੱਢੀ ਸੀ, ਉਹਦਾ ਵੀ ਝਾੜ ਆ ਗਿਆ। ਤੇ ਉਹਦੇ ਨਾਲ ਆਪਾਂ ਇੱਕ ਵੱਢੀ ਸੀ ਕਣਕ 332, DBW 332 variety. ਤੇ ਇੱਕੋ ਕਿਸਾਨ ਵੀਰ ਦੀਆਂ ਸੀ ਆਪਣੀਆਂ 327 ਵੀ ਤੇ 332 ਵੀ। ਤੇ ਆਪਾਂ 327 ਦੀ ਵੀਡੀਓ ਪਾਈ ਸੀ, 332 ਦੀ ਵੀਡੀਓ ਨਹੀਂ ਪਾਈ ਸੀ। ਤੇ ਉਹਨਾਂ ਦਾ ਝਾੜ ਵੀ ਆ ਗਿਆ। ਤੇ ਬਾਕੀ ਇਹ ਵੈਰਾਈਟੀ ਹੈਗੀ ਜੀ ਆਪਣੀ DBW 303 variety, ਤੇ ਇਹਦਾ ਵੀ ਝਾੜ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਬਾਕੀ ਆਪਣੇ ਪਿੰਡ ਦੇ ਵਿੱਚ DBW 300 variety ਦਾ ਆਪਣਾ ਤੁਲ ਗਈ ਸੀ, ਕਿਸੇ ਕਿਸਾਨ ਵੀਰ ਨੇ ਲਾਈ ਸੀ ਆਪਣੇ ਪਿੰਡ ਵਿੱਚੋਂ, ਤੇ ਉਹਦਾ ਝਾੜ ਯਾਨੀ ਕਿ 60 61 ਮਣ ਦੀ ਔਸਤ ਆਈ ਹੈ DBW 303 ਦੀ, ਤੇ ਉਹਦੀ ਆਪਣੀ 60 61 ਮਣ ਦੀ। ਤੇ ਜਿਹੜੀ ਆਪਣੀ ਵੈਰਾਈਟੀ ਸੀ 327 ਵੈਰਾਈਟੀ, ਤੇ ਜਿਹਦੀ ਆਪਾਂ ਵੀਡੀਓ ਵੀ ਪਾਈ ਹੋਈ ਹੈ ਵੱਢਦੇ ਦੀ, ਤੇ ਉਹਦਾ ਝਾੜ ਬਹੁਤ ਵਧੀਆ ਰਿਹਾ ਜੀ। ਉਹਦਾ ਝਾੜ ਆਇਆ ਜੀ 68 ਮਣ ਪ੍ਰਤੀ ਕਿੱਲਾ। ਜਿਹੜੀ ਆਪਣੀ DBW 327 ਦਾ ਝਾੜ 68 ਮਣ ਆਇਆ ਝਾੜ ਜੀ। ਤੇ ਜਿਹੜਾ ਆਪਣਾ 332 ਵੈਰਾਈਟੀ ਸੀ, ਉਹਦਾ ਝਾੜ ਆਪਣਾ 65 ਮਣ ਝਾੜ ਆਇਆ ਜੀ। ਦੋਵੇਂ ਵੈਰਾਈਟੀਆਂ ਵਧੀਆ, ਦੋਵੇਂ ਆਪਣੇ ਕਰਨਾਲ ਵਾਲਿਆਂ ਨੇ। DBW 332 variety ਦਾ ਆਪਣਾ 65 ਮਣ, ਤੇ ਜਿਹੜੀ ਆਪਣੀ DBW 327 variety ਸੀ, ਉਹਦਾ ਆਪਣਾ 68 ਮਣ ਪੂਰਾ ਝਾੜ ਆਇਆ ਜੀ। ਉਹ ਆਪਣਾ ਆਪਣੇ ਕਿਸਾਨ ਨੇ ਵੱਖਰੀ ਤੁਲਾਈ ਸੀ, ਵੱਖਰੀ ਟਰਾਲੀ ਦੇ ਵਿੱਚ, ਤੇ ਉਹ ਆਪਣਾ 68 ਮਣ ਝਾੜ ਆਇਆ ਜੀ ਉਹਦਾ। ਤੇ ਜੇਕਰ ਆਪਾਂ ਕੁਆਂਟਲਾਂ 'ਚ ਗੱਲ ਕਰੀਏ, ਜਿਹੜੀ ਆਪਣੀ DBW 327 variety ਹੈ, ਇਹਦਾ ਯਾਨੀ ਕਿ 27.5 ਮਣ ਤੋਂ ਥੋੜ੍ਹਾ ਕੁ ਘੱਟ ਝਾੜ ਆਇਆ, ਯਾਨੀ ਕਿ 27.5 ਕੁਆਂਟਲ, ਸੌਰੀ, 27.5 ਕੁਆਂਟਲ ਦੀ ਔਸਤ ਆਈ ਹੈ। ਤੇ ਜੇਕਰ ਮਣਾਂ ਦੇ ਵਿੱਚ ਆਪਣੇ 68 ਮਣ ਦੀ ਔਸਤ ਆਈ ਹੈ। ਤੇ ਜਿਹੜੀ ਆਪਣੀ DBW 332 ਹੈ, ਇਹ ਆਪਣੀ ਕੁਆਂਟਲਾਂ ਦੇ ਵਿੱਚ ਤਕਰੀਬਨ ਯਾਨੀ ਕਿ 26 ਕੁਆਂਟਲ ਦੇ ਲਗਭਗ ਆਪਣੀ ਔਸਤ ਆਈ। 26 ਕੁਆਂਟਲ ਥੋੜ੍ਹੀ ਕੁ ਘੱਟ ਆਈ ਹੈ, ਕਿਉਂਕਿ 65 ਮਣ ਆਈ ਹੈ, 64 ਮਣ ਔਸਤ ਆਈ ਹੈ ਆਪਣੀ ਇਹ DBW 332 variety ਦੀ, ਤੇ 327 ਦੀ ਆਪਣੀ 68 ਮਣ। ਬਾਕੀ ਇਹ ਵੈਰਾਈਟੀ ਆਪਣੀ 303 ਵੈਰਾਈਟੀ ਹੈ, ਤੇ ਇਹਦਾ ਵੀ ਆਪਾਂ ਝਾੜ ਤੁਹਾਡੇ ਨਾਲ ਸਾਂਝਾ ਕਰਾਂਗੇ। ਆਪਣੇ ਪਿੰਡ ਦੇ ਵਿੱਚੋਂ ਜਿਹੜੇ ਆਪਣੇ ਕਿਸਾਨ ਵੀਰ ਨੇ ਤੁਲਾਈ ਹੈ, ਉਹ ਹੈਗੀ ਜੀ 60 ਤੋਂ 61 ਮਣ ਔਸਤ ਆਈ ਹੈ DBW 303 variety ਦੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ 303 ਦੇ ਆਪਣੇ ਦਾਣੇ। ਬਾਕੀ ਤੁਸੀਂ ਵੀ ਵੀਰ ਜ਼ਰੂਰ ਦੱਸਿਓ ਵੀ ਤੁਹਾਡੇ ਕਿੰਨਾ ਝਾੜ ਚੱਲ ਰਿਹਾ 303 ਵੈਰਾਈਟੀ ਦਾ ਜਾਂ 327 ਵੈਰਾਈਟੀ ਦਾ, ਕੀ ਝਾੜ ਆ ਰਿਹਾ, ਜ਼ਰੂਰ ਦੱਸਿਓ ਜੀ। ਬਾਕੀ ਆਪਾਂ DBW 222 ਵੀ ਵੱਢਣੀ ਹੈ, 272, ਤੇ ਆਪਣੀ 826 ਵੈਰਾਈਟੀ ਵੀ 2 ਕਿੱਲੇ ਹੈਗੀ ਜੀ, ਉਹਦਾ ਵੀ ਆਪਾਂ ਝਾੜ ਦੇਖਾਂਗੇ ਕਿੰਨਾ ਝਾੜ ਆਉਂਦਾ। ਤੇ ਉਹ ਆਪਣੀ 14 ਨਵੰਬਰ ਦੀ ਬਿਜਾਈ ਹੈ, ਦੋਵੇਂ 222 ਵੀ, 272 ਵੀ ਤੇ 826 ਵੈਰਾਈਟੀ ਵੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ DBW 303 ਦੇ ਦਾਣੇ।
ਬਾਕੀ ਵਧੀਆ ਵੈਰਾਈਟੀਆਂ 'ਚ ਇਸ ਵਾਰ ਸਾਰਿਆਂ ਦਾ ਝਾੜ ਬਹੁਤ ਵਧੀਆ ਆ ਰਿਹਾ। 3086 ਦਾ ਵੀ ਝਾੜ ਬਹੁਤ ਵਧੀਆ ਆ ਰਿਹਾ ਤੇ 303 ਦਾ। ਬਾਕੀ ਜਿਹੜੀਆਂ ਅਗੇਤੀਆਂ ਥੋੜ੍ਹੀਆਂ ਬਿਜਾਈ ਕੀਤੀ ਹੈ ਅਕਤੂਬਰ ਮਹੀਨੇ ਦੇ ਵਿੱਚ, ਉਹਨਾਂ ਦਾ ਥੋੜ੍ਹਾ ਕੁ ਝਾੜ ਘੱਟ ਹੈ। ਬਾਕੀ ਸਾਰੀਆਂ ਵੈਰਾਈਟੀਆਂ ਤਕਰੀਬਨ ਝਾੜ ਇਸ ਵਾਰ ਵਧੀਆ ਆ ਰਿਹਾ। ਹਾਂਜੀ ਵੀਰ, ਆ ਗਈ ਆਪਣੇ DBW 303 ਦਾ ਦਾਣਾ। ਇਹ 303 ਵੈਰਾਈਟੀ। ਤੇ ਬਾਕੀ ਵੀਰ ਆਪਾਂ ਇਸ 303 ਦਾ ਵੀ ਝਾੜ ਦੱਸਾਂਗੇ। ਤੇ ਇਹ ਆਪਣੀ ਤਕਰੀਬਨ 15 ਨਵੰਬਰ ਦੀ ਇਹ ਕਣਕ ਦੀ ਬਿਜਾਈ ਕੀਤੀ ਹੈ। ਤੇ ਜਿਹੜੀ ਆਪਣੀ 327, 332 ਵੈਰਾਈਟੀ ਸੀ ਤੇ ਉਹਦੀ ਬਿਜਾਈ ਹੈਗੀ ਸੀ ਆਪਣੀ 4 ਨਵੰਬਰ ਦੀ ਜੀ। ਤੇ ਉਹਨਾਂ ਦਾ ਝਾੜ ਬਹੁਤ ਵਧੀਆ ਹੈ, 68 ਮਣ ਅਤੇ 64 ਮਣ ਆਇਆ ਜੀ। ਬਾਕੀ ਤੁਸੀਂ ਵੀਰ ਕਮੈਂਟ 'ਚ ਦੱਸਿਆ ਜੇ 332 ਦਾ ਜਾਂ 303 ਦਾ, 327 ਦਾ ਕਿੰਨਾ ਕਿੰਨਾ ਝਾੜ ਆਇਆ ਤੇ ਕਦੋਂ ਬਿਜਾਈ ਕੀਤੀ ਸੀ ਤੇ ਕਿਹੜਾ ਏਰੀਆ ਹੈ, ਜ਼ਰੂਰ ਦੱਸਿਆ ਜੇ। ਤੇ ਬਾਕੀ ਇਹਦੀ ਬਿਜਾਈ ਆਪਣੀ 15 ਨਵੰਬਰ ਦੀ ਬਿਜਾਈ ਕੀਤੀ ਹੈ 303 ਵੈਰਾਈਟੀ ਦੀ। ਇਹਦਾ ਝਾੜ ਵੀ ਆਪਾਂ ਤੁਹਾਨੂੰ ਦੱਸਾਂਗੇ ਝਾੜ ਕਿੰਨਾ ਆਉਂਦਾ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਇਹ ਹੈਗਾ ਜੀ ਆਪਣਾ 2 ਕਿੱਲੇ ਤੇ 2 ਕਨਾਲਾਂ ਥਾਂ ਹੈ ਜੀ। ਤੇ ਤਿੰਨ ਟੈਂਕ ਭਰ ਗਏ ਜੀ, ਤਿੰਨ ਟੈਂਕ ਪੈ ਗਏ ਨੇ। ਤੇ ਇਸ ਪਾਸੇ ਹੈਗੀ ਜੀ 272 ਵੈਰਾਈਟੀ, ਉਹ ਵੀ ਤੁਹਾਨੂੰ ਦਿਖਾਉਣੇ ਆ, ਉਹ ਵੀ ਆਪਾਂ ਇਸ ਤੋਂ ਬਾਅਦ ਵੱਢਣੀ। ਤੇ 272 ਦਾ ਝਾੜ ਤੁਹਾਡੇ ਨਾਲ ਸਾਂਝਾ ਕਰਾਂਗੇ। ਇਸ ਤੋਂ ਇਲਾਵਾ ਵੀ ਇੱਕ ਉਹ ਵੀ 14 ਨਵੰਬਰ ਦੀ ਬਿਜਾਈ 272 ਦੀ। ਤੇ ਬਾਕੀ 272 ਦਾ ਝਾੜ ਵੀ ਤੁਹਾਨੂੰ ਦੱਸਾਂਗੇ ਕਿੰਨਾ ਝਾੜ ਆਉਂਦਾ। ਪਰ ਜਿਵੇਂ ਜਿਵੇਂ ਝਾੜ ਆਉਂਦੇ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਕੀ ਝਾੜ ਆਉਂਦੇ ਨੇ। ਇਹ 303 ਵੈਰਾਈਟੀ ਤੇ ਆਹ ਹੈਗੀ ਜੀ 272। ਤੇ ਪਿਛਲੀ ਵਾਰ ਇਹ ਜਿਹੜਾ ਵੈਰਾਈਟੀ ਹੈ, ਜਿਹੜਾ ਆਪਾਂ ਬੀਜ ਸੀ ਇਸ ਦਾ, ਇਹ ਵੀ ਆਪਣਾ ਘਰ ਦਾ ਬੀਜ ਰੱਖਿਆ ਕਿਸਾਨ ਵੀਰ ਨੇ। ਤੇ ਇਹਦਾ ਜਿਹੜਾ ਝਾੜ ਪਿਛਲੀ ਵਾਰ 57, 58 ਮਣ ਆਇਆ ਸੀ। ਇਹ ਆਪਣੀ 272 ਵੈਰਾਈਟੀ ਦਾ ਝਾੜ। ਤੇ ਇਹਦੇ ਜਿਹੜੇ ਦਾਣੇ ਜਮਾਂ ਲਾਗੇ ਲਾਗੇ ਹੁੰਦੇ ਨਾ, ਜਿਵੇਂ ਦਾਣੇ ਗੁੰਦਵੇਂ ਲਾਗੇ ਲਾਗੇ, ਤੇ ਦਾਣੇ ਇਹਦੇ ਮੋਟੇ ਹੁੰਦੇ ਨੇ। ਦਾਣਿਆਂ ਦਾ ਸਾਈਜ਼ ਤੇ ਆਪਣਾ ਬੱਲੀ ਦਾ ਸਾਈਜ਼ ਵੀ ਵਧੀਆ। ਬਾਕੀ ਇਹਦਾ ਪਿਛਲੀ ਵਾਰ ਝਾੜ 57 ਤੋਂ 58 ਮਣ ਆਇਆ ਸੀ। ਇਹ ਆਪਣੀ ਵੈਰਾਈਟੀ 272, ਸ਼੍ਰੀ ਰਾਮ ਦੀ 272, ਇਹ ਆਪਣਾ ਕਿਸਾਨ ਵੀਰ ਨੇ ਘਰ ਦਾ ਬੀਜ ਰੱਖਿਆ ਸੀ। ਤੇ ਬਾਕੀ ਹੋਰ ਵੀ ਜਿਵੇਂ ਵਾਢੀ ਹੁੰਦੀ ਹੈ, ਕਿੰਨਾ ਕਿੰਨਾ ਝਾੜ ਆਉਂਦਾ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ।
ਬਾਕੀ 327 ਆਪਣੀ ਵੈਰਾਈਟੀ ਬਹੁਤ ਵਧੀਆ ਜੀ, ਵਧੀਆ ਝਾੜ ਆ ਰਹੇ ਨੇ 327 ਦੇ ਵੀ, ਆਪਣੇ ਹਰਿਆਣੇ ਵਾਲੇ ਦੀ ਕਿਸਮ ਹੈ।